ਕਣਾ ਜੰਦੇ ਬੁੱਝ। ਅੱਲਾਹ ਬਹੁਤ-ਬਹੁਤ ਧੰਨਵਾਦ ਕਰਦੇ ਆਂ ਹਰਜੀਤ ਸਿੰਘ ਜੀਤਾ ਪ੍ਰਧਾਨ ਜੀ ਦਾ ਜਿਹਨੇ ਸਾਨੂੰ ਰੋਜ਼ਗਾਰ ਵਾਸਤੇ ਇੱਕ ਰੇੜੀ ਤਿਆਰ ਕਰਕੇ ਦਿੱਤੀ ਹੈ ਤੇ ਸਾਨੂੰ ਨਾਲ ਜਗਾ ਕੌਛਿਤ ਕਰਕੇ ਦਿੱਤੀ ਹੈ ਜਿੱਥੇ ਅਸੀਂ ਕੰਮ ਕਰਨਾ। ਅਸੀਂ ਬਹੁਤ-ਬਹੁਤ ਧੰਨਵਾਦੀ ਆਂ ਐਮਸੀ ਸਾਹਿਬ ਦਾ ਤੇ ਪ੍ਰਧਾਨ ਸਾਹਿਬ ਦਾ। ਮਰਜਿੰਦਰ ਕਮਲ ਜੀ। ਇਹ ਕਿਹਦਾ ਵਾਲਾ ਡਾ ਵਾਲਾ ਹੈ? ਜਿਆ ਜਿਆ ਕੰਦੇ। ਅੱਰੀ ਬਲਾਂ ਜੀ ਦਾ ਬਹੁਤ-ਬਹੁਤ ਸ਼ੁਕਰੀਆ ਅਦਾ ਕਰਦੇ ਆਂ ਜੀਤਾ ਸਿੰਘ ਅਰਿਆਸੀ ਜੀਤਾ ਜੀ ਦਾ ਨੀਲ ਬਲਾਂ ਜੀ ਅਰੋੜਾ ਸਾਹਿਬ ਇਹਨਾਂ ਸਾਨੂੰ ਉਹ ਰਿਵਾਇਦਤ ਵਾਸਤੇ ਰਿਲੀਫ। ਜਿਹੜਾ ਦਿੱਤੀ। ਵੱਲੋਂ ਫਾਰਿਆਂਨ ਤਕਤੀ ਕਾਲ ਜੀ ਇਹ ਪ੍ਰਧਾਨ ਜੀ ਦਾ ਬਹੁਤ ਵਧੀਆ ਉਪਰਾਲਾ ਏ। ਨਗਰ ਕੌਂਸਲ ਪ੍ਰਧਾਨ ਜੀ ਵੱਲੋਂ ਜਿਹੜਾ ਇਹ ਉਪਰਾਲਾ ਸ਼ੁਰੂ ਕੀਤਾ ਗਿਆ ਵੀ ਨੌਜਵਾਨਾਂ ਨੂੰ ਰੁਜ਼ਗਾਰ ਦੇਣਾ ਏ ਵੀ ਆਪਣਾ ਕੰਮ ਆਪ ਕਰ ਸਕਣ ਉਹਨਾਂ ਨੂੰ। ਖਾਫ ਕਰਕੇ ਪੰਜਾਬੀ ਨੌਜਵਾਨ। ਉਹਦਾ ਮੈਂ ਪ੍ਰਧਾਨ ਜੀ ਦਾ ਧੰਨਵਾਦ ਕਰਦਾ। ਅੱਜ ਇੱਕ ਰੇੜੀ ਮੇਰੇ ਵਾਰਡ ਦੇ ਬੀਦੀ ਸਾਹਿਬ ਨੂੰ ਦਿੱਤੀ ਗਈ ਹੈ। ਉਦੇ ਵਾਸਤੇ ਮੈਂ ਸਪੈਸ਼ਲ ਪ੍ਰਧਾਨ ਜੀ ਦਾ ਧੰਨਵਾਦ ਕਰਦਾ ਤੇ ਬਾਕੀ ਨੌਜਵਾਨਾਂ ਨੂੰ ਮੈਂ ਬੇਨਤੀ ਕਰਦਾ ਵੀ ਆਪਕੋ ਆਪਣੇ ਕਾਰੋਬਾਰ ਕਰਨ ਵੇਲੇ ਨਾ ਘਮਣਾ ਤੇ ਪ੍ਰਧਾਨ ਜੀ ਹਰ ਤਰ੍ਹਾਂ ਦਾ ਸਹਿਯੋਗ ਦੇਣਗੇ ਸਾਰਿਆਂ ਨੂੰ ਕਿ ਅਸੀਂ ਪਾਰਮੰਟਲ ਵੀ ਸਾਰੇ ਨਾਲ ਹੈ ਸਾਡੇ ਲਈ ਵੀ ਕੋਈ ਸੇਵਾ ਹੈ ਅਸੀਂ ਹਾਜ਼ਰ ਹੈ ਭਾਈ ਸਾਤਾ ਭਾਈ ਕੀ ਕੀ ਪਾਦੇ ਕਲ ਦਾ ਸਾਰੇ ਸ਼ਹਿਰ ਵਾਸੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਮੈਂ ਇਹੋ ਕਹਿਣਾ ਜਾਂਦਾ ਹਾਂ ਕਿ ਨਗਰ ਕੌਂਸਲ ਪ੍ਰਧਾਨ ਦਾ ਇੱਕ ਵਿਜ਼ਨ ਹੈ ਕਿ ਵੀ ਜਿੰਨੇ ਸਾਡੇ ਬੇਰੁਜ਼ਗਾਰ ਨੌਜਵਾਨ ਹੈਗੇ ਆ ਜਾਂ ਕੋਈ ਗਰੀਬ ਪਰਿਵਾਰ ਦੇ ਨਾਲ ਰਿਲੇਟਡ ਹੈ ਜਿਨ੍ਹਾਂ ਕੋ ਰੋਜ਼ਗਾਰ ਨਹੀਂ ਹੈ ਅਸੀਂ ਉਹਨਾਂ ਨੂੰ ਵੱਧ ਤੋਂ ਵੱਧ ਰੋਜ਼ਗਾਰ ਦਈਏ ਅਸੀਂ ਇਸ ਵਿਜ਼ਨ ਤੇ ਕੰਮ ਕਰ ਰਹੇ ਹਾਂ ਤੇ ਅਸੀਂ ਇਹ ਉਮੀਦ ਵੀ ਕਰਦੇ ਹਾਂ ਕਿ ਸ਼ਹਿਰ ਵਾਸੀ ਜਿਹੜੇ ਤਕੜੇ ਪਰਿਵਾਰ ਹੈ ਉਹ ਸਾਡਾ ਸਾਥ ਦੇਣ ਕਿਉਂਕਿ ਇਹ ਜਿਹੜਾ ਇਹ ਪ੍ਰਧਾਨ ਜੀ ਖਰਚਾ ਕਰ ਰਹੇ ਉਹ ਆਪਣੀ ਨਿੱਜੀ ਜਿਹੜੀ ਆਪਣੀ ਨਿੱਜੀ ਖਰਚੇ ਦੇ ਵਿੱਚੋਂ ਆਪਣੀ ਦਸਵੰਧ ਕੱਢ ਕੇ ਇਹਨਾਂ ਗਰੀਬਾਂ ਨੂੰ ਰੋਜ਼ਗਾਰ ਦੇ ਰਿਹਾ ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਨਗਰ ਕੌਂਸਲ ਪ੍ਰਧਾਨ ਜੀ ਦਾ ਤੇ ਉਹਨਾਂ ਨੇ ਇੱਕ ਵਿਜ਼ਨ ਸ਼ੁਰੂ ਕੀਤਾ ਹੈ ਤੇ ਅੱਗੇ ਜਾ ਕੇ ਇਹ ਵਿਜ਼ਨ ਹੋਰ ਅਸੀਂ ਪਰਫੈਕਟ ਕਰਾਂਗੇ ਤੇ ਨਾਲ ਹੀ ਸ਼ਹਿਰ ਵਾਸੀਆਂ ਨੂੰ ਬੇਨਤੀ ਹੈ ਜਿੰਨੇ ਕੋਈ ਮਿਹਨਤ ਕਰਨਾ ਚਾਹੁੰਦਾ ਹੋਵੇ ਕੋਈ ਮਿਹਨਤ ਕਾਸ਼ ਲੋਕ ਜਿਹੜਾ ਮਿਹਨਤ ਕਰਨ ਦੇ ਵਿੱਚ ਸਮਰਥ ਹੈ ਜਾਂ ਉਹ ਆਪਣੀ ਚਜਵਾ ਰੱਖਦੇ ਕਿ ਮਿਹਨਤ ਦੇ ਨਾਲ ਆਪਣੀ ਤਕਦੀਰ ਬਦਲ ਦੀ ਹਿੰਮਤ ਰੱਖਦੇ ਆ ਉਹ ਸਾਡੇ ਨਾਲ ਕੰਟੈਕਟ ਕਰਨ ਆਗੇ ਅਸੀਂ ਜਿੰਨੀ ਉਹਨਾਂ ਦੀ ਵੱਧ ਤੋਂ ਵੱਧ ਸਹਾਇਤਾ ਹੋਊਗੀ ਅਸੀਂ ਆਪਣੇ ਪੱਧਰ ਤੇ ਕਰਾਂਗੇ ਤੇ ਨਗਰ ਕੌਂਸਲ ਦੇ ਵੱਲੋਂ ਵੀ ਜਿੱਥੇ ਉਹਨਾਂ ਨੂੰ ਕਿਤੇ ਜਗ੍ਹਾ ਜਾਂ ਕੋਈ ਹੋਰ ਚੀਜ਼ ਦੀ ਦਿੱਕਤ ਹੈ ਉਹ ਅਸੀਂ ਮੁਹੱਈਆ ਕਰਾਵਾਂਗੇ ਧੰਨਵਾਦ